ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਪਿਓਰ ਕਾਟਨ ਦੇ ਸੂਟ ਰਹਿਣਗੇ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਬਹੁਤ ਹੀ ਸੋਹਣੇ ਸੂਟ ਐਡ ਕੀਤੇ ਹੁੰਦੇ ਨੇ। ਇਹ ਤੁਹਾਨੂੰ ਸ਼ਰਟ ਮਿਲੇਗੀ ਪ੍ਰਿੰਟਡ, ਬਹੁਤ ਹੀ ਸੋਹਣਾ, ਉਸ ਦੇ ਉੱਪਰ ਗੋਟਾ ਐਮਬ੍ਰੋਇਡਰੀ ਕੀਤੀ ਗਈ ਹੈ। ਬਾਟਮ ਇਸ ਦੇ ਨਾਲ ਪਲੇਨ ਮਿਲੇਗੀ। ਪ੍ਰਾਈਸ ਉੱਪਰ ਲੱਗਾ ਹੋਇਆ, ਪਰ ਮੀਟਰ ਦੇ ਅਕੋਰਡਿੰਗ ਇਹ ਤੁਸੀਂ ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਇਹ ਵੀ ਤੁਹਾਨੂੰ ਕਾਟਨ ਦਾ ਸੂਟ ਮਿਲੇਗਾ। ਸਲੀਵਸ ਤੇ ਵਰਕ ਰਹੇਗਾ, ਕਾਟਨ ਦਾ ਦੁਪੱਟਾ ਰਹੇਗਾ, ਉਸ ਦੇ ਉੱਪਰ ਵੀ ਲੈਸ ਲਗਾਈ ਗਈ ਹੈ। ਬਹੁਤ ਹੀ ਸੋਹਣੇ ਡਾਰਕ ਕਲਰ ਰਹਿਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ, ਜਿਹੜਾ ਵੀ ਸੂਟ ਪਸੰਦ ਹੁੰਦਾ ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹਿਣਗੇ ਰੀਵਾ ਬ੍ਰਾਂਡ ਦੇ ਸੂਟ ਰਹਿਣਗੇ, ਮੋਡਾਲ ਕਾਟਨ ਦੇ, ਬਹੁਤ ਹੀ ਸੋਹਣੇ, ਐਮਬ੍ਰੋਇਡਰੀ ਕੀਤੀ ਗਈ ਹੈ। ਨਾਲ ਰਹੇਗਾ ਦੁਪੱਟਾ, ਦੁਪੱਟਾ ਪ੍ਰਿੰਟਡ ਮਿਲੇਗਾ, ਬਾਟਮ ਇਹਦੇ ਨਾਲ ਪਲੇਨ ਮਿਲੇਗੀ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਤੁਹਾਨੂੰ ਢਾਈ ਮੀਟਰ ਦੀ ਕੱਟ ਮਿਲੇਗੀ, ਸ਼ਰਟ ਪ੍ਰਿੰਟਡ ਰਹੇਗੀ, ਬਾਟਮ ਇਹਦੇ ਨਾਲ ਪਲੇਨ ਮਿਲੇਗੀ। ਮਾਰਵਾੜੀ ਕਾਟਨ ਰਹੇਗੀ। ਬਹੁਤ ਹੀ ਸੋਹਣੇ ਇਹਨਾਂ ਵਿੱਚ ਕਲਰ ਨੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਮਿਲਣਗੇ ਜੀ ਸੌਫਟ ਕਾਟਨ ਦੇ ਸੂਟ ਮਿਲਣਗੇ। ਨਾਲ ਰਹੇਗਾ ਮਲਮਲ ਦਾ ਸੌਫਟ ਦੁਪੱਟਾ ਮਿਲੇਗਾ, ਬਾਟਮ ਇਸ ਦੇ ਨਾਲ ਪਲੇਨ ਮਿਲੇਗੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਭੇਜ ਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਜੀ ਗੀਜ਼ਾ ਕਾਟਨ ਦੇ। ਤਿੰਨ ਕਲਰ ਇਹਨਾਂ ਵਿੱਚ ਤੁਹਾਨੂੰ ਮਿਲ ਜਾਣਗੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਪਿਆਰੇ ਕਲਰ ਰਹਿਣਗੇ। ਬਾਟਮ ਪਲੇਨ ਮਿਲੇਗੀ, ਐਮਬ੍ਰੋਇਡਰੀ ਸ਼ਰਟ ਦੇ ਉੱਪਰ ਕੀਤੀ ਗਈ ਹੈ। ਨਾਲ ਰਹੇਗਾ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਪਿਓਰ ਕਾਟਨ ਦੇ ਰਹਿਣਗੇ, ਪ੍ਰਾਈਸ ਘੱਟ ਰਹੇਗਾ। ਸ਼ਰਟ ਪ੍ਰਿੰਟ ਵਾਲੀ ਹੋਏਗੀ, ਬਾਟਮ ਦੇ ਉੱਪਰ ਪੌਂਚਿਆਂ ਤੇ ਵਰਕ ਕੀਤਾ ਗਿਆ। ਨਾਲ ਰਹੇਗਾ ਕੋਟਾ ਦਾ ਮਲਟੀ ਕਲਰ ਦਾ ਦੁਪੱਟਾ ਮਿਲੇਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।